ਤੇਰੇ ਕੋਲ ਆ।
ਇਹ ਨਹੀਂ ਹਾਰ ਮੰਨਦੇ, ਛੱਬੀ ਜਨਵਰੀ ਦੀਆਂ ਛੁੱਟੀਆਂ ਕਾਹਦੀਆਂ ਆ ਗਈਆਂ ਨੇ।
ਉਹ ਗੱਟੂ ਗੱਟੂ ਰੱਖੜੀ ਬੜੀ।
ਚੱਪ ਕੱਢ ਮੈਂ
ਅੱਜ ਵੀ ਕਾਫੀ ਮਲਬਾ।
ਚੱਲ।
ਚੱਕ ਬਈ।
ਅਬ ਦਸ ਮਿੰਟ ਕਰਾ ਦੇ।
ਆਈ ਬੋ ਆਈ ਬੋ ਕਹਿੰਦੇ ਵੀ ਕੱਟ ਤੇ ਮੁੰਡਿਆਂ ਨੇ।
ਹੋਰ ਨੀ ਨਾਲ ਲੱਗੇ।
ਮਾਨਿਆ, ਤੂੰ ਨਹੀਂ ਉਡਾ ਸਕਦਾ ਪਤੰਗ ਕਦੇ ਵੀ।
ਚਾਚੇ, ਗੱਲ ਦਿਲ ਤੇ ਲਿਆ ਨਾ ਤੂੰ।
ਦੋ ਜਣੇ ਲੱਗੇ।
ਇਹ ਉਡਾ ਨਹੀਂ ਸਕਦਾ, ਮੈਨੂੰ ਪਤਾ।
ਇਹ ਦੋ ਹਜ਼ਾਰ ਸਤਾਈ ਆਜੂ, ਪਰ ਇਹ ਨਹੀਂ ਉੜਦਾ।
ਓਏ ਆਪਾਂ ਇੱਕ ਡਾ ਲੈਨੇ ਆ, ਖਰਾਬ ਨਾ ਕਰੇ।
ਓਏ ਉੱਚਾ ਰੱਖੀ, ਉੱਚਾ ਰੱਖੀ ਪਤੰਗ। ਉਹ ਮਮਾ ਕੀ ਹੋਏ?
ਪ- ਪਤੰਦਰੋਂ ਸਾਰੇ ਇੰਗਲੈਂਡ ਦੇ ਝੰਡੇ ਉਡਾਈ ਆਉਂਦੇ ਆ।
ਉਹ ਤੂੰ ਵਿੱਚ ਫਸ ਗਿਆ। ਹੋਰ ਚਾਚਾ ਕੋਈ ਮੂਸਾ ਵਾਲਾ ਡਾਉਂਦਾ ਹੀ ਨਹੀਂ।
ਇੱਧਰ ਕੀ ਫੇਰਾਂ?
ਮੂਸਾ ਵੀ ਪਿਆ।
ਪਰਾਂ ਕਰੀ ਵਾਲਾ ਹੁੰਦਾ
ਏ ਯਾਰ, ਮੇਰੇ ਤੇ ਡੇ ਪੈਣਾ।
ਮਨਿੰਦਰ ਏ, ਮਨਿੰਦਰ, ਤੂੰ ਮੂਸੇ ਵਾਲਾ ਡਾਲਾ।
ਕੌਣ? ਪਰਾਂ ਕਰੀ।
ਲੈ ਵੀ ਆ ਲੈ।
ਜਿਹੜਾ ਆਪਣਾ ਹੀ ਆ ਕੋਈ। ਉਹ ਜਾ ਪਾੜ ਜਾਣਾ ਹੀ।
ਅಯ್ಯ,
ਫਾਈਟਰ ਹੈ ਨਾ ਤਾਂ ਕਰਕੇ।
ਉਹ ਮੇਰਾ ਉਹ ਜੁਗਰਾਜ ਨੇ ਫੜ ਲਾ।
ਉਹ ਤੂੰ ਹੁੰਦਾ ਕਿ ਨਹੀਂ ਪ੍ਰੇਂਦਰੀ?
ਉਹ ਟਾਈਮ ਨਹੀਂ ਵੇਖ।
ਸੱਜੇ ਕਰ, ਸੱਜੇ ਸੱਜੇ। ਕੈਮਰਾ ਬੰਦ ਕਰ ਦੇ। ਹੁਣ ਉੱਡਿਆ ਹੀ ਮਾਨਿਆ।
ਆਪਣਾ ਆਪ ਹੀ ਲੱਗ ਕਿੱਥੇ ਹੀ? ਓਏ ਆਪਣੇ ਨਾਲ ਕੱਟ ਪਰ।
ਓਏ ਵਲੀ ਜੁਗਰਾਜ, ਛੇਤੀ ਡੋਰ ਵਾਲਾ ਆ।
ਸੱਜੇ ਕਰਕੇ ਵੱਡੇ ਰੋਡ ਤੇ ਚੜਦੀ ਆਉ ਜਾਂਦਾ ਈ।
ਕਿੱਧਰ ਭੱਜ ਤੂੰ? ਉਧਰ ਭੱਜ।
ਆਓ ਜਾਂਦਾ ਹੀ, ਆਓ ਜਾਂਦਾ ਹੀ, ਆਓ ਜਾਂਦਾ
ਇੱਧਰ ਕਰ ਲਾ ਓਏ।
ਡੋਰ ਕਟਾਈ।
ਹੀ। ਓਏ ਯਾਰ, ਤੂੰ ਸੱਚੀ ਸੱਜੇ ਕਰਨ ਲੱਗ ਪਿਆ ਓਏ।
ਓਏ ਬਾ ਛੱਡ ਦੇ।
ਵਾਲੇ ਛੇਤੀ। ਓ ਵਲੀ ਚੱਲ, ਟੈਟ ਟੈਟ ਵਲੀ ਚੱਲ।
ਗੱਲ ਸੀਰੀਅਸ ਲੈ ਗਿਆ ਮੁੰਡਾ।
ਲੈ ਮੇਰਾ ਕਰੀ।
ਤੂੰ ਨਹੀਂ ਡਾ ਤੂੰ ਨਹੀਂ ਉਡਾ ਸਕਦਾ।
ਓ ਓ
ਖੜ ਜਾ ਚਾਚਿਆ, ਦਿਲ ਤੇ ਲਾਉਣਾ ਗੱਲਾਂ ਤੂੰ।
ਡੰਡਾ ਗੌਰਵ ਵਾਲਾ ਡੋਰ ਬਣਾਈ ਇਹਦੇ ਨਾਲ। ਉਹ ਰਹਿਣ ਦੇ, ਆਹ ਡੋਰ ਬਣਾਈ ਇਹਦੇ ਨਾਲ।
ਵਾਲੂ ਆ।
ਉਹ ਯਾਰ ਉਵੇਂ ਵਲਣੀ ਆ।
ਯਾਰ ਟੇਢਾ ਕਿਉਂ ਜਾਂਦਾ ਗਾ?
ਉਹ ਨਾਲੇ ਮੈਂ ਮੈਂ ਆ ਡੰਡਾ ਫੜੀ ਯਾਰ।
ਮਾਨਾ ਮਾਨਾ ਨਹੀਂ ਉਡਾ ਸਕਦਾ।
ਤੈਨੂੰ ਦਿੱਤਾ ਹੈਗਾ ਡਾਊਨ ਲਈ ਗੁੱਡਾ।
ਉਹ ਸਰੀਆ ਫੜੀ। ਉਹ ਪਿਆ, ਉਹ ਫੜ।
ਅਸੀਂ ਅੱਗੇ ਚਾਰ ਬਣਾ ਕੇ ਆਈ ਉੱਥੇ
ਠੀਕ ਆ।
ਆਪ।
ਉਹ ਭਰਾਵਾ,
ਓਹੋ,
ਆਇਆ ਆਇਆ, ਛੇਤੀ ਆ।
ਅਸੀਂ ਬ- ਬ- ਬੰਬ ਹੀ ਲੱਭਣ ਚਲ ਗਏ, ਉਹ ਸਾਲੀ ਇੱਥੇ ਚ ਪਈਆਂ ਖਾਈ ਜਾਵੇ।
ਵੇਖ।
ਆ ਫੜ।
ਚਲੋ ਯਾਰ।
ਉਹ ਉੱਡਣਾ ਤੇ ਉੱਡ ਜਾ।
ਆ ਕੇ ਫੜ। ਜੁਗਰਾਜ ਬਾਹਰ ਗਏ ਵਲੀ।
ਵੱਡੋ ਵੱਡੋ ਕੋਈ ਤਾਂ ਆਓ ਕਹਿੰਦੇ ਆਓ।
ਉਹਨੇ ਕੀ ਇਤਨੇ ਕਿੰਨੇ ਦੇ ਵੜ ਦੋ ਵੜਤੇ ਤਿੰਨ।
ਮੇਰੀ ਉੱਡੇ ਤੇ ਮੈਂ ਵੱਢਾਂ।
ਆ ਆਇਆ, ਫੜ ਲੈ।
ਉਹਨੂੰ ਕੱਟ ਹੋਇਆ ਉਹਨੂੰ।
ਕੱਢ ਦੇ ਪਹਿਲਾਂ, ਆ ਫੜ, ਆ ਫੜ ਵਾਲੇ ਨੂੰ, ਆ ਫੜ ਕੇ ਰੱਖ, ਮੈਂ ਫੜ ਕੇ ਰੱਖ।
ਯਾਰ ਤੂੰ ਪਰੇ ਹੋ, ਮੈਨੂੰ ਡਾਂਸ ਦੇ।
ਮਨਜ਼ੂਰ ਵਿਖਾਉਣਾ ਪੈਣਾ ਫਿਰ ਆਪਦਾ ਨਾ ਚਾਚੇ।
ਹਾਂ, ਵਿਖਾ ਵਿਖਾ, ਜ਼ੋਰ ਵਿਖਾ।
ਜਦੋਂ ਉੱਡਦੀਆਂ ਫਿਰ ਤੈਨੂੰ ਪਤਾ।
ਉਹ ਪਤੰਗਾਂ ਉੱਡਦੀਆਂ ਜੇ, ਫੜੋ।
ਤੂੰ ਜ਼ੋਰ ਹੀ ਵਿਖਾ ਨਾ, ਕਲਾ ਤੇਰੇ ਚ ਹੈ ਨਹੀਂ।
ਚੰਗਾ ਫੜ ਓਏ।
ਮੇਰੇ ਵਾਲਾ ਪਤਾ ਕਿ ਮੇਰੇ ਵਰਗਾ ਹਿੱਕੇ ਤੇ ਵੱਜਦਾ ਜਾ ਕੇ।
ਓਏ ਗਈਆਂ ਹੀ ਗਈਆਂ ਹੀ ਗਈਆਂ ਹੀ, ਗੌਰਵ ਯਾਰ ਛੱਡ ਕੇ ਪਹਿਲਾਂ ਉਹ ਫੜ। ਹਾਰ ਕੇ ਓਏ ਇੱਟਾਂ ਥੱਲੇ ਦੇ। ਓਏ ਸਾਰੀਆਂ ਹੀ ਉੜ ਜਾਣੀਆਂ।
ਛੱਡ ਜਾ।
ਚੱਲ ਹੁਣ ਬਸ ਕਰ। ਆ ਵੱਜਣੀ ਇਹਦੀ ਥੱਲੇ ਵੀ ਫੜ ਲਈ ਉਹ ਆ।
ਮਾਨਾ ਮਸ਼ੱਕਤਾਂ ਕਰਦਾ, ਪਰ ਮਾਨਾ ਨਹੀਂ ਪਤੰਗ ਉਡਾ ਸਕਦਾ।
ਉਹਨੇ ਕੋਲੇ ਥੱਲੇ ਨੂੰ ਨਾ ਕਰਦੀ ਪਤੰਗ ਦੇਗਾ।
ਏ
ਏ ਥੱਲੇ ਚੱਲ ਜਾਣੀ ਆ ਤੇਰੀ ਚੀਜ਼ ਜਾਣੀ, ਬਾਹਰ ਰੋਏਗਾ।
ਇਹ ਕਿਹੜਾ ਬਾਂਦਰ ਜਿਹਾ ਯਾਰ?
ਉਹ ਤੇਰੀ ਕਿਹੜੀ? ਤੈਨੂੰ ਆਖਿਆ ਉਧਰ ਜਾ ਕੇ ਡਾਲਾ।
ਚੱਲ ਹੁਣ ਸਿੱਧਾ ਕਿਤੇ ਵਾਲਾ ਮੈਂ ਡਾਉਣਾ।
ਉਹ ਭਰਾਵਾ ਮੈਂ
ਤੈਨੂੰ ਵੱਲ ਹੀ ਨਹੀਂ ਆਉਂਦੇ।
ਓ ਯਾਰ, ਐ ਥੋੜੀ ਗੱਡੀ ਹੁੰਦੀ, ਤੂੰ ਐ ਗੁੰਝਲ ਪਾ ਦੇਗਾ।
ਓਏ ਆਉਂਦਾ ਭਰਾਵਾ ਮੈਨੂੰ।
ਚੱਲ ਹੁਣ ਕੱਢ ਛੱਡ।
ਉਹ ਮੈਂ ਉਧਰ ਗੁੱਡੇ ਰੱਖਣ ਗਿਆ ਚਲਾ ਆ ਤੈਨੂੰ ਦਿੱਤਾ ਹੈਗਾ ਉੱਥੇ ਬੰਨਿਆ।
ਉਹ ਇੱਧਰ ਆਇਓ ਕਿ ਮੇਰੀ ਵੀ ਡੋਰ ਵਾਲ ਦੋ, ਮੈਂ ਇਕੱਲੇ ਹੀ ਰੁਲੀ ਜਾਂਦਾ ਇੱਧਰ।
ਤੇ ਤੂੰ ਨਹੀਂ ਡਾ ਸਕਦਾ ਮਾਨੇ, ਤੂੰ ਨਹੀਂ ਡਾ ਸਕਦਾ, ਮੈਂ ਲਾਇਆ ਹਿਸਾਬ ਤੇਰਾ।
ਅਰੇ ਉਹ ਮੈਨੂੰ ਆਉਂਦੇ ਮਾਨਿਆ ਆਪਣੀ।
ਆ ਤੈਨੂੰ ਤਾਂ ਆਹ ਮੁੰਡੇ ਡਾਈ ਆਉਂਦੇ ਵਧੀਆ। ਆ ਗੋਰਾ ਡਾਈ ਆਉਂਦਾ ਇੱਧਰ, ਪਰ ਤੇਰਾ ਨੀ ਇੰਗਲੈਂਡ ਦਾ ਝੰਡਾ ਉੱਡਣਾ।
ਹੋਰ ਕੀ ਹੈ ਯਾਰ, ਮੈਂ ਐਵੇਂ ਤੁਰਿਆ ਫਿਰਦਾ ਨਾ ਯਾਰ।
ਲੈ ਲੈ ਲੈ।
ਜਦੋਂ ਉੜਦਾ ਉਦੋਂ ਉਹ ਵੇ ਚੜ ਜਾਂਦਾ ਵਾ।
ਓਏ ਇਹਦੀਆਂ ਤਰਾ ਇਹਦੀਆਂ ਤਰਾਵਾਂ ਕਰਦੇ ਆ ਚਾਚਾ।
ਓਏ ਗੌਰਵ ਯਾਰ, ਖੜ ਜਾ ਗੌਰਵ ਦੋ ਮਿੰਟ।
ਓ ਯਾਰ, ਆਓ ਜੀ
ਚੱਲ।
ਮਾਨੇ, ਇਹਦਾ ਕਰਦੇ ਚੁੱਪੜ ਪੁੰਡਾ ਕਰਦੇ ਇਹਦਾ, ਇਹਦਾ ਹਵਨ ਕਰਦੇ, ਇਹਦਾ ਹਵਨ ਭਾਲਦਾ ਇਹ ਪਤੰਗ ਤੇ ਤੂੰ ਨੀ ਉੱਡਣਾ ਇਹ ਪਤੰਗ।
ਹਾਏ ਓਏ,
ਆਵੇ ਗੋਰਾ ਵੀ ਕਿੱਡਾ ਵਧੀਆ ਆਵੇ, ਆਵੇ ਅਸਮਾਨਾਂ ਨੂੰ ਛੂਹਣ ਕਿ ਨਹੀਂ ਆ, ਉਹ ਸੂਰਜ ਦੀ ਲਾਤਾ ਸੂਰਜ ਦੀ ਟਿੱਕੀ ਦੇ ਨਾਲ।
ਉਹ ਇੱਧਰ ਉੱਧਰ ਹੋ ਕੇ ਮੰਜੀ ਕੋਲ ਜਦੋਂ ਮੇਰਾ ਉੜਦਾ ਉਹਦੇ ਵੇ ਵਿੱਚ ਆ ਜਾਂਦਾ ਗਾ।
ਹਾਂ
ਤੇਰੀ ਮੰਜੀ ਠੋਕ।
ਯਾਰ ਉੱਡਦਾ ਤੇਰੇ ਤੋਂ ਨੀ ਗਾ ਤੇ ਗੁ- ਕਹਿਣਾ ਤੂੰ ਦੂਜੇ।
ਆ ਚੱਲ।
ਆ ਚੱਕ ਬਈ, ਕੱਟਤਾ ਵੀ ਮੁੰਡਿਆਂ,
ਬੱਲੇ ਚੋਬਰੋ ਚੱਕੀ।
ਤੀਜਾ
ਆ ਕੱਟਤਾ ਈ ਮੁੰਡਿਆਂ ਨੇ ਬਈ ਬੜੇ।
ਤੀਜਾ ਕੱਢਦਾ।
ਅਗਲਾ ਨੰਬਰ ਦੱਸ ਕਿੰਨਾ ਦਾ
ਇਹ ਵਾਕਈ ਮੇਰੀ ਆ।
ਉਧਰ ਭਰਾਵਾ ਇਹਨੇ ਸਾਰੀਆਂ ਕਢਾਈਆਂ ਇਹਦੇ ਨਾਲ ਡਾ ਕੇ।
ਆ?
ਉਹ ਤੂੰ ਰਹਿ ਦੇ ਮੈਨੂੰ।
ਫੜ ਤੂੰ ਡੋਰ ਵਾਲ ਹੁਣ।
ਪਰੇ ਹੋ ਜਾ।
ਉਹ ਤੂੰ ਰਹਿ ਦੇ।
ਕਿੰਨਾ ਕੱਟੀ ਆ?
ਉਹ ਤੇਰੇ
ਮੈਂ ਕਿਹਾ ਉਹਨੇ ਆਈ ਆਈ।
ਛੱਡ ਦੇ, ਛੱਡ ਦੇ।
ਮੈਂ ਪਤੰਗ ਪਾ ਦੇ। ਓਏ ਤਰਾਵਾ ਸਹੀ ਕਰ ਲੈ, ਮੇਰੀ ਵੀ ਨਹੀਂ ਉੱਡੀ ਅੱਗੇ।
ਆ ਆਪਣੀ ਚੁੱਕੀ ਲਿਆਉਂਦਾ ਈ।
ਲੈ ਸਰ, ਲੈ ਕਰਕੇ ਦਵਾ ਸਾਂਭ।
ਓਏ ਇਹਨੂੰ ਇੰਨੀ ਅਕਲ ਹੈ ਨੀ ਬਈ ਯਾਰ,
ਆਪਾਂ ਹੁਣ ਇੱਥੇ
ਮਾਨੇ ਨੂੰ ਇਹਨਾਂ ਨੀ ਪਤਾ ਲੱਗਦਾ।
ਆਈ ਆ ਬਾਬੇ ਯਾਰ, ਕੋਈ ਹੋਰ ਪਤੰਗ ਲਿਆ ਯਾਰ, ਇਹ ਪਤੰਗ ਨਹੀਂ ਸੈੱਟ।
ਹਾਂ ਹਾਂ,
ਯਾਰ, ਐਡਾ ਵਧੀਆ ਪਤੰਗ ਆ, ਇੱਕ ਇੱਥੇ ਟੇਪਦਾ।
ਤੇਰਾ ਮੂੰਹ ਨਹੀਂ ਸੈੱਟ।
ਇਹ ਤਾਂ ਉਹ ਤਾਂ ਉਹ ਗੱਲ ਹੋ ਗਈ ਮਾਨਿਆ, ਫਿੱਟੇ ਮੂੰਹ ਗੋਡਿਆਂ ਦੇ, ਉਹ ਗੱਲ ਆ। ਉੱਠਿਆ ਆਪ ਤੋਂ ਨਹੀਂ ਜਾਂਦਾ, ਪਤੰਗ ਤੈਨੂੰ ਨੀ ਡਾਉਣਾ ਆਉਂਦਾ।
ਓਏ ਮੈਂ ਵੀ ਡੋਰ ਖਰਾਬ ਕਰਨੀ, ਤੂੰ ਪੈਰ ਚ ਲਾਈ ਫਿਰਦਾ।
ਕੋਈ ਨਹੀਂ ਹੁੰਦਾ।
ਏ
ਓਏ ਨਾਲ ਦਾ ਕਿੰਨਾ ਹੈ? ਓਏ ਉਹ ਪਰਾਂ ਹੀ ਲੈ ਜਾਂਦਾ।
ਗੋਰਿਆ ਤੂੰ ਵੀ ਡਾਏਗਾ ਕਿ ਬਸ ਗੱਲਾਂ ਜੋਗਾ ਹੀ ਆ
ਡਾ ਦੇਣਾ ਕੋਈ ਡਾਉਣਾ ਤੇ ਉਧਰ ਵਿੱਚ ਫੱਜ ਤੇ ਕਿਸੇ ਨਾ ਕਿਸੇ ਦੇ ਕੋਲ ਲੈ।
ਆ ਹੁਣ ਡਰਦੀ ਨਾ ਸਾਰੇ।
ਯਾਰ। ਹੁਣ ਛੱਤ ਨਿੱਕੀ ਪੈ ਗਈ ਤੇਰੇ ਵਾਸਤੇ।
ਹਾਂਜੀ ਜੀ।
ਆਇਆ ਭਾਈ।
ਸਾਡੇ ਵਾਲੇ ਕੰਮ ਆਉਣਗੇ ਹੁਣ।
ਓਏ ਹੁਣ ਉਹ ਲੈ ਗਏ। ਓਏ ਆ ਕਿੰਨਾ ਏ? ਓਏ ਉਹ ਕਿੰਨਾ ਏ ਕੈਨੇਡਾ ਵਾਲਾ?
ਆ ਕਿਹੜੇ ਭੈਣ ਚੋਦ ਨੇ ਡੋਰ ਤੋੜੀ ਆ?
ਓਏ ਗਾਲਾਂ ਨਹੀਂ ਕੱਢਣੀਆਂ ਯਾਰ,
ਭੈਣ ਦੇ ਵੀਰ ਨੇ, ਬ੍ਰਦਰ ਹੀ ਸਿਸਟਰ।
ਆਹੋ, ਇਹ ਵੀ ਗੱਲ ਦੱਸਾਂ।
ਲਾਈਵ ਲਾਈਵ ਸਟ੍ਰੀਮਿੰਗ ਹੋ ਰਹੀ ਯਾਰ,
ਇਹਨੂੰ ਮੈਂ ਇਹਨੂੰ ਮੈਂ ਸਕੂਲ
ਓ ਯਾਰ ਮਾਨਿਆ, ਚੰਗਾ ਫਲਾੜ ਦਾ
ਗਾਲਾਂ ਨਾ ਕੱਢ।
ਇਹਨੂੰ ਮੈਂ ਸਕੂਲੇ ਕਹਿੰਦਾ ਵੀ
ਮਾਨਿਆ ਨੇ ਵਿੱਚ ਉੜਨਾ ਹੁੰਦਾ।
ਚੱਲ
ਭੈਣ ਦਾ ਵੀਰਾ ਕੀ ਕਰਨੇ ਆ? ਇਹ ਮੈਂ- ਮੈਡਮ ਪਹਿਲੀ ਕੀ ਕਿਹਾ ਇਹਨੇ? ਸਿੱਧਾ ਹੀ ਮੈਡਮ ਨੂੰ ਭੈਣ ਦਾ ਵੀਰਾ।
ਦੋ ਵਾਲ ਦੋ। ਓਏ ਦੋ ਵਾਲੀ ਆਉਣੀ ਛੇਤੀ।
ਇਹਨੇ ਵੀ ਐਂ ਕਿਹਾ ਸੀ।
ਓਏ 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 ਓਏ,
ਠੀਕ ਆ, ਸੱਚ ਦੱਸਿਆ।
ਮੈਂ ਮਰ ਜਾਣਾ, ਕਦੋਂ ਕਹਦਾ ਮੈਂ।
ਕਿਆ?
ਉਹ ਦੂਜਾ ਪਰੇ
ਨਹੀਂ
ਮੈਨੂੰ ਇਹਦੇ ਦਾ ਹੀ ਚੇਤਾ ਯਾਰ।
ਉਹ ਦੂਜਾ
ਨਹੀਂ, ਸੱਚ ਇਹਦਾ ਸਰ ਸੱਚ ਦੱਸਿਆ ਇਹਨਾਂ ਵੀ ਭੈਣ ਦਾ ਵੀਰ ਹੀ ਕਿਹਾ।
ਇੱਥੇ ਮੁੰਡੇ ਉਹ ਵੇਖੀ ਤੂੰ ਤੂੰ ਸ਼ਹੀਦ ਹੋ ਜਾਣਾ।
ਓ ਯਾਰ ਤੂੰ ਵੇਖ ਲਾ।
ਮਾਨਿਆ ਪਰਾਂ ਹੋ ਜਾ ਤੂੰ ਯਾਰ, ਸਾਰਾ ਫੋਕਸ ਖਰਾਬ ਕਰ ਰਿਹਾ ਤੂੰ ਮੇਰਾ।
ਸਰੀਆ ਚੱਕ ਲਿਆ ਲੰਮਾ ਆ ਉਹ ਕੋਲ।
ਅੱਗੋਂ ਪਾਸੇ ਹੋ ਜਾ। ਉਹ ਤੇਰੇ ਤੋਂ ਨਹੀਂ ਉੱਡਣੀ,
ਮਸਾਂ ਉੱਡਣ ਲੱਗੀ। ਓਏ ਤੇ ਖਾ ਲੈਣੀਆਂ ਮੈਥੋਂ।
ਆ ਡੋਰ ਬਲੇਟੀ
ਪਹਿਲਾਂ ਆ ਵਾ ਲੈਂਦੇ ਇਹਦੀ ਵਾ।
ਓਏ ਰੀਤ ਡੋਰ ਬਲੇਟ।
ਤੇਰੇ ਤੋਂ ਨਹੀਂ ਉੱਡਣੀ ਯਾਰ।
ਦੋ ਮਿੰਟ।
ਹਾਂ
ਓ ਯਾਰ ਮਾਨਿਆ।
ਆਹੀ ਮਿੰਟ।
ਲੈ ਵੀ ਮਾਨਿਆ, ਲੱਗ ਜੂ ਪਤਾ, ਪਿਛਲੇ ਵੀਹਾਂ ਮਿੰਟਾਂ ਤੋਂ ਲੱਗਾ ਤੂੰ ਡਾਊਨ।
ਹੋਰ ਕੀ ਹੈ ਯਾਰ।
ਉਹ ਡੋਰ ਟੁੱਟ ਗਈ ਓਏ। ਉਹ ਤੇਰੇ ਸੱਚੀ ਵਰ ਜਾਣੀਆਂ ਈ ਓਏ।
<laughs> ਇਹ ਨਹੀਂ ਡਾ ਸਕਦਾ, ਵਾਕਈ ਨਹੀਂ ਡਾ ਸਕਦਾ ਮਾਨਿਆ ਤੂੰ।
ਹੁੰਦੀ ਆ ਗੋਲ ਗੋਲ ਜੀ ਘੁੰਮਦੀ।
ਇਹ ਇਹ ਚੱਲ ਪਿਆ, ਚੱਲ ਪਿਆ, ਚੱਲ ਪਿਆ ਕੰਮ।
ਓਏ ਉਹ ਨਹੀਂ ਲਾ ਓਏ।
ਡਾ ਤਾ ਵੀ ਮਾਨੇ ਨੇ, ਲੱਗਦਾ ਥੋੜਾ ਜਿਹਾ ਉੱਡਿਆ ਹਜੇ।
ਬਸ ਮਾਨਿਆ ਬਸ।
ਸੱਜੇ ਕਰ, ਸੱਜੇ, ਸੱਜੇ,
ਤੇਰੇ ਲਾ ਨਾਲ ਹੀ ਲੱਗ ਪਤੰਗ ਥੱਲੇ ਨੂੰ ਆਉਂਦੀ।
ਮੈਂ ਤੜਕੇ ਪੱਠੇ ਵਾਲੀ ਮੋਟਰ ਤੇ ਲਾ ਲਿਆ ਗੱਟੂ।
ਸੱਜੇ ਕਰ, ਸੱਜੇ, ਸੱਜੇ।
ਲੈ ਗੌਰਵਾ, ਆ ਤੇਰੀ ਹੈ।
ਉਹ ਮੇਰੀ ਆ ਏ।
ਨਹੀਂ ਮਾਨਿਆ ਜੀ,
ਬੜੀ ਜਾਣੀ।
ਕੱਢ ਲੈ ਥੱਲੇ ਦੀ, ਕੱਢ ਲੈ ਥੱਲੇ ਦੀ।
ਮਾਨਿਆ ਜੀ ਤੇਰੀ ਫਾਟ
Hello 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 Jacqueline Kapoor, hello hi.
ਯਾਰ, ਆਪਣੀਆਂ ਪਤੰਗਾਂ ਨੂੰ ਕੀ ਬਣਨਾ ਏ?
ਹਾਂਜੀ ਹਾਂਜੀ,
ਬਿਮਾਰੀ ਹੈ ਨਾ, ਕਬਜੀ ਕੁਬਜੀ ਆ ਕੋਈ।
ਉਹ ਉਹ ਕੱਢ ਓਏ।
ਓਏ ਮੇਰੀ ਆਏ।
ਓਏ ਪਾੜ ਗਈ।
ਚੱਲ ਚੰਗਾ ਹੀ ਹੋਇਆ ਈ।
ਉਹਨਾਂ ਦੀ ਕੱਢਦੇ ਕੱਢਦੇ।
ਆਂਦੀ ਹੋਣੀ ਕਿਹੜਾ ਛੁੱਟਿਆ ਤੂੰ।
ਲਾਈਕ ਐਂਡ ਸਬਸਕ੍ਰਾਈਬ।
ਜਾਂ ਕੋਈ ਹੋਰ ਫੜ ਲਾ ਭਰਾ।
ਵਾਰਾ, ਇਹਦਾ ਕੀ ਮਤਲਬ?
ਓਏ ਓਏ, ਕੀ ਕਰਦਾ?
ਵਾਰਾ
ਕਾਟਾ ਹੁੰਦੀ ਆ ਥੱਲੇ ਦੀ ਕਾਟਾ ਥੱਲੇ।
ਗੱਟੂ ਕੱਢ ਦੇ।
ਵਾਰਾ।
ਵਧਾ ਲਓ ਯਾਰ।
ਉਹ ਪਾੜਤਾ ਹੀ ਮਾਨਿਆ, ਬਸ ਆਹੀ ਕਰਨ ਜੋਗਾ ਤੂੰ।
ਕੁੱਤਾ ਦੀ ਕੁੱਤਾ ਦੀ।
ਓਏ ਓਏ, ਬਸ ਕਰ, ਇੱਥੇ ਛੱਡ ਦੇ, ਜੋੜ ਜੂਗਾ।
ਇਹ ਮਾਨੇ ਤੂੰ ਨਹੀਂ ਡਾ, ਆਖਿਰਕਾਰ ਇਹਨੇ ਇੰਗਲੈਂਡ ਦਾ ਝੰਡਾ ਪਾੜਤਾ, ਬਦਲਾ ਲੈ ਲਿਆ ਅੰਗਰੇਜ਼ਾਂ ਤੋਂ।
ਛੱਡ ਦੇ ਗੱਟੂ ਵਿੱਚੋਂ ਕੱਢ। ਗੱਟੂ ਕੱਢ ਛੇਤੀ।
ਓਏ ਇਹਦੇ ਨਾਲ ਇੱਟ ਲਿਆਓ ਲਾ।
ਗੱਟੂ ਕੱਢ ਛੇਤੀ ਵਿੱਚੋਂ।
ਹਾਂਜੀ ਹਾਂਜੀ, ਪੰਜਾਬ ਪੰਜਾਬ ਪੰਜਾਬ।
ਥੱਲੇ ਰੱਖ, ਥੱਲੇ ਰੱਖ।
ਜੈਕਲਿਨ ਕਪੂਰ।
ਲੈ ਵਿੱਚ ਪੜ ਗਿਆ। ਚੱਲ ਰੱਖ ਦੇ।
ਉਹ ਲੈ ਲਾ ਆ ਗਿਆ।
ਓ
ਹੈਂ?
ਉਹਨੂੰ ਤਲਾ ਪੈਣ ਵਾਲੀ ਆ, ਉਹ ਉਹਨੂੰ ਤਲਾ ਨਹੀਂ ਭਾਈ।
ਚਲੋ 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 ਚਲੋ, ਸ਼ਾਵਾ ਮੁੰਡਿਓ, ਸ਼ਾ- ਸ਼ਾਵਾ ਮਾਨਿਆ, ਸ਼ਾਵਾ।
ਅੱਛਾ ਯਾਰ, ਕਿੱਥੇ? ਰੁਕ ਜਾ ਸ਼ਾਬਾਸ਼।
ਓ
ਪਾਲਾ ਤਲਾਵਾਂ ਕਿਸੇ ਚ।
ਤੇਰਾ ਕੰਨ ਵੱਢੂ ਏ।
ਆਵੇ ਯਾਰ, ਪਈਆਂ ਹੋਈਆਂ ਤਲਾਵਾਂ ਤੋਂ।
ਸਾਰਿਆਂ ਦੀ ਪਈਆਂ ਹੀ
ਤੁਹਾਡਾ ਕਿਹੜਾ ਸਟੇਟ ਆ ਜੀ ਜੈਕਲਿਨ ਕਪੂਰ?
ਸਲਾਮਾ ਹਾਰਿਆ ਜੀ ਪਈਆਂ ਹੀ।
ਲੈ ਆ ਤਲਾਵੀਂ ਦੀਆਂ ਪਿੱਛੇ ਨੇ।
ਗਈ ਮੇਰੀ ਹੋ ਜਾਂਦੀ
ਟੇਪੀ ਫੜਾਈ ਮਾੜੀ।
ਪੰਜਾਬ ਭਾਈ, ਓਕੇ ਓਕੇ ਓਕੇ।
ਟੇਪੀ ਫੜਾਈ।
ਓ ਮੈਰੀ ਨੂੰ ਕੀ ਬਿਮਾਰੀ ਪੈ ਗਈ ਹੁਣ?
ਆਪਕਾ ਵੀ ਪੰਜਾਬ ਹੀ ਹੈ।
ਓਏ ਆ ਕਿੰਨੀ ਆ
ਕਿਹੜੇ ਮੈਰੀ ਨੂੰ?
ਮੇਰੀ ਆਈ ਜਾਂਦਾ ਈ।
ਗਈ?
ਆਓ ਜਾਂਦਾ ਹੀ, ਆਓ ਜਾਂਦਾ ਹੀ।
ਯਾਰ
ਸੱਜੇ ਸੱਜੇ ਸੱਜੇ।
ਸੱਜੇ ਕਰ, ਸੱਜੇ, ਸੱਜੇ। ਆਓ ਰਾਜੇ ਨਹੀਂ ਵੀ ਆ ਗਏ ਆ।
ਯਾਰ ਸੱਜੇ ਕਰਕੇ ਮੈਂ ਰੋਡ ਤੇ ਚੜ ਗਈ, ਹੋ ਜਾਂਦਾ ਈ।
ਆਓ ਜਾਂਦਾ ਹੀ, ਜਾਂਦਾ ਹੀ।
ਉਹ ਕੱਢ ਓ ਯਾਰ, ਕੀ ਕਰੀ ਜਾਂਦਾ? ਬੇਇੱਜ਼ਤੀ ਕਰਾਏਗਾ ਮੇਰੀ ਵੀ।
ਪਿਲਗ੍ਰਿਮੇਜ
ਅਰਮਾਨਿਆ ਅਰਮਾਨਿਆ,
ਚੱਕ।
ਇਹ ਕਹਾਂ ਪੇ ਹੈ?
ਓ ਯਾਰ, ਡੋਰ ਕਿੱਥੇ ਰੱਖ ਦੇ ਮੈਂ।
ਹੁਣ ਸਹੀ, ਅਬ ਸਹੀ, ਅਬ ਸਹੀ। ਪਰੇ ਹੋ ਜਾ ਹੁਣ, ਪਰੇ ਹੋ ਜਾ,
ਦੋ ਮਿੰਟ ਖੜ ਕੇ ਦੇਖ ਲਾ।
ਪਿਲਗ੍ਰਿਮੇਜ
ਪਰੇ ਹੋ ਜਾ, ਪਰੇ ਹੋ ਜਾ, ਤੇਰੇ ਥੱਲੋਂ ਦੀ ਆ।
ਤੇਰੀ ਡੋਰ ਤੇ ਮੇਰੇ ਗੱਡੀ 'ਚ ਫਸੀ ਖੜੀ ਆ।
ਸਟੇਟ ਕੌਣ ਸੀ ਹੈ ਭਾਈ?
ਇਹਨੂੰ ਕੱਟ ਲਾ ਗਿਆ।
ਪਰੇ ਪਰੇ ਹੋ ਜਾ ਹੁਣ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ।
ਛੱਡ ਯਾਰ, ਦੋ ਮਿੰਟ ਠਹਿਰ।
ਤੈਨੂੰ ਮੈਂ ਕਹਿ ਦੇਣਾ ਵੀ ਪਰੇ ਹੋ ਜਾ। ਉੱਡਣੀ ਭਾਵੇਂ ਨਹੀਂ ਹੈ, ਪਰ ਤੂੰ ਪਰੇ ਹੋ ਜਾ।
ਆ ਇਹਨੂੰ ਇਹਨੂੰ ਕਨੇਠੀਆਂ ਨਾ ਕਰੀ ਬਾਹਰ ਹੈ ਇੱਧਰ।
ਉਹ ਵੇ, ਇਹ ਦੋਵੇਂ ਸ਼ਹੀਦ
ਮਾਨੇ ਨੇ ਬਿਨਾ
ਹਾਂ, ਮੈਂ ਡੱਕ ਦਵਾਂ।
ਹੋਣੇ ਅੱਜ।
ਉਹ ਤੂੰ ਠਹਿਰ ਜਾ ਯਾਰ।
ਓਏ ਆ ਕਿੱਥੇ ਆ?
ਆ
ਮਾਨੇ ਮਾਨੇ ਤੂੰ ਉੱਡਿਆ ਡਾਇਆ ਫੜ ਲਾ। Bye bye bye,
ਆ ਡੋਰ ਫੜੇ ਛੇਤੀ, ਆਡੂ ਗੁੱਡਾ ਡਾ ਯਾਰ ਇੱਕ।
take care.
ਆ ਗੁੱਡਾ ਡਾਓ।
ਅਰਮਾਨੀ ਭੱਜ ਜਾ ਏ।
ਇਹ ਤਾਂ ਓਹੋ ਚਿੜੀਆਂ ਵੜ ਗਈਆਂ ਵੇ।
ਓਏ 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 ਓਏ, ਕਿੱਥੇ ਆ ਗਈ? ਕਿੰਨਾ ਨਾ ਉਹਨਾਂ ਨਾਲ ਲੱਗਾ ਹੀ ਨਹੀਂ ਅਜੇ ਤਾਂ। ਕਿਉਂ ਨੀ ਲੱਗਾ?
ਓ ਯਾਰ ਇਹਨੂੰ ਨਹੀਂ ਅਕਲ ਹੈਗੀ, ਮੈਂ ਲਾ ਲਿਆ ਹਿਸਾਬ।
ਮੈਂ ਕਹਿਣਾ ਲੱਗਾ ਹੀ ਨਹੀਂ।
ਇਹ ਬਸ ਧਾਗੇ ਲਾਉਣ
ਹਾਏ,
ਤੂੰ ਖੜ ਜਾ ਦੋ ਮਿੰਟ।
ਵਾਲੀ ਆ, ਇਹ ਰੀਲਾਂ ਲਾਉਣ ਵਾਲੀ ਆ।
ਤੇ ਉਹ ਭਰਾਵਾ ਹਾੜ ਆਉਂਦਾ ਪਿਆ ਸੀ।
ਓ ਭਰਾਵਾ ਵੇਖ।
ਉਹ ਕੌਣ ਆ ਵਿੱਚ? ਆ ਕੌਣ ਆ ਵਿੱਚ?
ਹੈਲੋ ਹੈਲੋ ਹੈਲੋ
ਫੜੀ ਹੋਣਾ। ਦੋ ਮਿੰਟ ਰੁਕ ਜਾ।
ਤੇਰੇ ਸੱਚੀ ਆ ਬਾਹਰ ਜਾਣੀ।
ਉਹ ਟੇਪ ਦੇ ਉਹਦੇ ਟੇਪ।
ਬਸ ਵੜਦੀ ਤੇਰੀ ਅੱਜ।
ਟੇਪ ਕਿੱਧਰ ਗਈ?
ਖੜ ਜਾ।
ਇੱਕ ਉਹਦੇ ਕੋਲ ਆ ਪਈ ਟੇਪ, ਤੇਰੇ ਮਗਰ ਟੇਪ ਪਈ ਆ, ਉਂਗਲਾਂ ਬਣਾਈਆਂ ਬੈਠੇ।
ਕਹਿਣਾ ਕਿਆ ਚਾਹਤੇ ਹੋ?
ਫੇਰ ਵੱਜ ਗਈ।
ਤੇ ਹੋਰ ਕੀ ਆ?
ਹੈ ਮਾਨੇ ਕਿਵੇਂ ਕਹਿਣਾ ਕਿਆ ਚਾਹਤੇ ਹੋ?
ਅੱਛਾ, ਡੋਰ ਬੜੀ ਸਿਰਾ ਈ। ਬਸ।
ਮੁੱਕ ਵੀ ਗਈ।
ਮੁੱਕਣ ਵਾਲੀ ਹੈ ਨਾ।
<laughs> ਬਸ ਉਨੀ ਕੀ ਛੱਡੋ।
ਚੱਲ।
ਚੱਲ, ਚਰਕਣਾ ਬੜਾ ਸੋਹਣਾ ਸੋ।
ਚੱਲ ਚੱਲ ਚੱਲ। ਮਾਨਿਆ ਤੂੰ ਨਹੀਂ ਡਾ ਸਕਦਾ।
ਨਹੀਂ ਜੱਜ ਕਿਉਂ ਕਰਨ ਦਿਆ? ਆਓ ਜਾਂਦਾ ਹੀ ਪੈ ਗਿਆ ਹੀ ਪੇਚਾ।
ਉਹ ਟੇਪ ਦੇਈ।
Okay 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 okay.
ਓ ਯਾਰ, ਤੂੰ ਨਵੀਂ ਡੋਰ ਖਰਾਬ ਕਰ ਲਈ ਮਾਰ।
ਫੜ।
ਔਰ ਦੂਜੀ ਫੜ
Punjabi understand? You understand Punjabi?
ਉਹੀ ਆ ਜਿਹੜੇ ਨਾਲ ਡਾਈ ਜਾਂਦਾ ਮੈਂ।
ਓ ਭਰਾਵਾ, ਇਹ ਉਹ ਵੇਖੋ, ਇਹ ਉਹ ਕਿੰਨੀ ਹੈ।
ਮੈਨੂੰ ਤਾਂ ਗੋਰੇ ਤੋਂ ਗੁੱਸਾ ਚੜ।
ਤੂੰ ਯਾਰ ਜਾ ਤੂੰ।
ਆਪਣੇ ਕਿੱਥੇ ਆ ਪਤੰਗ? ਇਹਨੂੰ ਲਾ।
ਨਹੀਂ ਬੁਲਾਉਣਾ, ਉਹ ਬੰਦਾ ਸਾਡਾ ਨਹੀਂਗਾ।
ਲੈ ਲਾ।
ਆ ਦੋ ਬੰਦੇ ਆਪ ਡਾਉਂਦੇ ਤਾਂ ਆਪ ਚ ਹੀ ਕੱਟੀ ਆਉਂਦੇ।
ਉਹ ਪਰੇ ਹੋ ਜਾ ਯਾਰ। ਓਏ ਓਏ ਓਏ।
ਓਏ ਥੱਲੇ।
ਓਏ ਓਏ ਓਏ, ਉੱਤੇ
ਓ ਯਾਰ।
ਉਹ ਪੇਚਾ ਲੱਗ।